ਇਹ 10 ਸਾਲਾਂ ਦੇ ਵਿੱਚ ਬੀਜੇਪੀ ਦੀ ਕਿਸਾਨ ਤੇ ਮਜ਼ਦੂਰ ਵਿਰੋਧੀ ਜਾਂ ਛੋਟੇ ਦੁਕਾਨਦਾਰ ਤੇ ਛੋਟੇ ਕਾਰੋਬਾਰ ਵਿਰੋਧੀ ਜਿਹੜੀ ਹੁਣ ਤੱਕ ਦੀ ਪਹੁੰਚ ਰਹੀ ਹੈ, ਕਾਰਪੋਰੇਟ ਪੱਖੀ ਪਹੁੰਚ, ਉਹਦੇ ਖਿਲਾਫ ਅਸੀਂ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਇਹਦੇ ਵਿੱਚ ਮੋਦੀ ਦਾ ਜ਼ੋਰਦਾਰ ਵਿਰੋਧ ਕਰਨ ਦੀ ਸਾਡੀ ਤਿਆਰੀ ਹੈ। ਅੱਜ ਦੀ ਜਿਹੜੀ ਮੀਟਿੰਗ ਰੱਖੀ ਸੀ ਅਸੀਂ, ਉਹਦੇ ਸੰਬੰਧ 'ਚ ਰੱਖੀ ਸੀ ਤੇ ਉਹਦਾ ਜ਼ੋਰਦਾਰ ਤਿਆਰੀਆਂ ਕਿਵੇਂ ਕਿਵੇਂ ਕਰਨੀਆਂ ਨੇ ਸਾਰੀਆਂ, ਉਹ ਅਸੀਂ ਵਿਉਂਤਬੰਦੀ ਬਣਾ ਕੇ ਸਾਰੇ ਜ਼ਿਲ੍ਹਿਆਂ ਨੂੰ ਕਿਹੜੇ ਕਿਹੜੇ ਜ਼ਿਲ੍ਹੇ ਉੱਥੇ ਲਾਉਣੇ ਆ, ਉਹਦੀ ਤਿਆਰੀ ਤੇ ਅਸੀਂ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ। ਉਹਦਾ ਕਿੱਥੇ ਕੀ ਹੁੰਦਾ ਉਹ ਮੌਕੇ ਨਾਲ ਅਸੀਂ ਦੇਖਾਂਗੇ।
ਇਕੱਲੀ ਤੁਹਾਡੀ ਜਥੇਬੰਦੀ ਵੱਲੋਂ ਹੋਊਗੀ, ਬਾਕੀ ਸਾਰੇ ਸੰਯੁਕਤ?
ਹਾਂਜੀ।
ਤੁਹਾਡੀ ਜਥੇਬੰਦੀ ਹੋਊਗੀ, ਹੋਰ ਵੀ ਨਾਲ ਜੀ?
ਅੱਜ ਦੀ ਘੜੀ ਤਾਂ ਦੇਖੋ ਇਹ ਹੈ ਵੀ ਹੈ ਤਾਂ ਕਾਲ ਇਹ ਸੰਯੁਕਤ ਮੋਰਚੇ ਦੀ ਕਾਲ ਹੈ ਵੀ ਬੀਜੇਪੀ ਦਾ ਵਿਰੋਧ ਕਰੋ, ਮੋਦੀ ਦਾ ਵਿਰੋਧ ਕਰੋ। ਦੂਜੀਆਂ ਜਥੇਬੰਦੀਆਂ ਕੀ ਕਰ ਰਹੀਆਂ ਨੇ, ਅਜੇ ਤੱਕ ਉਹਨਾਂ ਨਾਲ ਰਾਬਤਾ ਨਹੀਂ ਹੋਇਆ। ਅਸੀਂ ਆਪਣੀ ਜਥੇਬੰਦੀ ਦੇ ਤੌਰ ਤੇ ਆਪਣੇ ਤੌਰ ਤੇ ਇਹ ਕਰਾਂਗੇ। ਉਹ ਕੀ ਕਰਦੀਆਂ ਨੇ ਉਹ ਉਹਨਾਂ ਨੇ ਦੇਖਣਾ। ਮੈਨੂੰ ਲੱਗਦਾ ਹੈ ਵੀ ਵਿਰੋਧ ਉਹ ਵੀ ਕਰਨਗੇ, ਉਹਨਾਂ ਦਾ ਕੀ ਤਰੀਕਾ ਹੈ, ਤਰੀਕਾਕਾਰ ਉਹਨਾਂ ਦਾ ਆਪਦਾ ਹੋਊਗਾ, ਪਰ ਸਾਡਾ ਮੰਚ ਵੀ ਵੱਖਰਾ ਹੋਊਗਾ, ਸਾਡਾ ਐਕਸ਼ਨ ਵੀ ਅਸੀਂ ਅੱਡ ਕਰਾਂਗੇ।
ਕਿੱਦਾਂ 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 ਜਾਣ ਦੀ ਪਲੈਨਿੰਗ ਕੀਤੀ ਹੈ ਕਿ ਕਿਵੇਂ ਜਾਇਆ ਜਾਊ, ਕਿਵੇਂ ਉੱਥੇ?
ਜਾਣ ਦਾ ਤਾਂ ਸਾਧਨਾਂ ਤੇ ਜਾਣਾ ਜੀ, ਬੱਸਾਂ ਤੇ ਜਾਵਾਂਗੇ ਅਸੀਂ, ਆਪਦੇ ਵਹੀਕਲਾਂ ਨਾਲ ਹੀ ਜਾਵਾਂਗੇ, ਮਾਰਚ ਕਰਾਂਗੇ ਉੱਧਰ ਨੂੰ ਪਟਿਆਲੇ ਵੱਲ ਨੂੰ। ਕਿੱਥੇ ਰੋਕਦੇ ਨੇ, ਕੀ ਕਰਦੇ ਨੇ, ਉਹਨਾਂ ਦੀ ਹਾਲਤ ਕਹੀ ਜੀ, ਉਹਨਾਂ ਨੂੰ ਕਿਹੇ ਜੇ ਮਤਲਬ ਆਦੇਸ਼ ਦਿੱਤੇ ਹੋਏ ਨੇ। ਹੋ ਸਕਦਾ ਉਹਨਾਂ ਦੀ ਪਹਿਲਾਂ ਛਾਪੇਮਾਰੀ ਦੀ ਬਿਉਂਤ ਹੋਵੇ ਜਾਂ ਆਗੂਆਂ ਨੂੰ ਗ੍ਰਿਫਤਾਰ ਕਰਨ ਦੀ ਹੋਵੇ, ਉਹਦਾ ਵੀ ਅਸੀਂ ਚੁਕੰਨੇ ਹੋਵਾਂਗੇ ਇਸ ਗੱਲ ਤੋਂ ਵੀ। ਪਰ ਇਹ ਹਰ ਹਾਲਤ ਦੇ ਵਿੱਚ ਜ਼ੋਰਦਾਰ ਪ੍ਰਦਰਸ਼ਨ ਹੋਊਗਾ, ਵਿਰੋਧ ਹੋਊਗਾ ਉਹਦਾ। ਜਿੱਥੇ ਵੀ ਮੋਦੀ ਸਾਹਿਬ ਜਾਣਗੇ ਉੱਥੇ ਉਹਨਾਂ ਦਾ ਵਿਰੋਧ ਹੋਊਗਾ।
ਪ੍ਰਸ਼ਾਸਨ ਨੇ ਪਹਿਲਾਂ ਰੋਕਣ ਦਾ ਕੋਈ ਬੰਦੋਬਸਤ ਕੀਤਾ?
ਹਾਂਜੀ।
ਜੇ ਪਹਿਲਾਂ ਪ੍ਰਸ਼ਾਸਨ ਨੇ ਕੋਈ ਬੰਦੋਬਸਤ ਕੀਤਾ?
ਪ੍ਰਸ਼ਾਸਨ ਦਾ ਕੰਮ ਹੈ ਉਹਦਾ ਕਰਨਾ, ਪ੍ਰਸ਼ਾਸਨ ਨੇ ਆਪਣਾ ਕੰਮ ਕਰਨਾ। ਉਹ ਕਿਤੇ ਕੀ ਕਰਦੇ ਨੇ, ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ ਵੀ ਉਹ ਛਾਪੇਮਾਰੀ ਕਰਦੇ ਨੇ, ਗ੍ਰਿਫਤਾਰੀਆਂ ਕਰਦੇ ਨੇ, ਉਹਦਾ ਅਸੀਂ ਪਹਿਲਾਂ ਤਿਆਰੀ ਹੈ ਸਾਡੀ, ਉਹ ਅਸੀਂ ਪੂਰਾ ਬੰਦੋਬਸਤ ਉਹ ਹੈ, ਅਸੀਂ ਵੀ ਚੌਕਸ ਰਹਾਂਗੇ ਉਹਦੇ ਕਰਕੇ ਵੀ। ਤੇ ਜੇ ਪ੍ਰਸ਼ਾਸਨ ਹੋਣ ਦੇਊਗਾ ਤਾਂ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ ਅਸੀਂ, ਉਹਦੇ ਤਰੀਕੇ ਨਾਲ ਨਹੀਂ, ਆਪਦੇ ਤਰੀਕੇ।
ਤੁਹਾਡਾ 23 ਦਾ ਹੀ ਪ੍ਰੋਗਰਾਮ ਆ, ਪਟਿਆਲੇ ਦਾ ਹੀ ਆ ਜਾਂ 24 ਦਾ ਵੀ ਆ ਜੀ ਤੁਹਾਡਾ? 24 ਦਾ ਜਲੰਧਰ ਵਗੈਰਾ ਦਾ, ਇਕੱਲੇ 23 ਦਾ ਹੀ ਪ੍ਰੋਗਰਾਮ ਆ ਤੁਹਾਡਾ?
ਅਸੀਂ ਫਿਲਹਾਲ 23 ਤਰੀਕ ਵਾਲਾ, 23 ਵਾਲਾ ਹੈਗਾ, ਗਾਹਾਂ ਉਹ 24 ਨੂੰ ਜਲੰਧਰ ਜਾ ਰਹੇ ਨੇ।
ਤੁਸੀਂ 23 ਦਾ ਹੀ?
24 ਦੇ ਵਿੱਚ ਜਲੰਧਰ ਵਾਲੀਆਂ ਜਥੇਬੰਦੀਆਂ ਕੀ ਸੋਚਦੇ ਹਨ? ਕੱਲ੍ਹ 25 ਦਾ ਗੁਰਦਾਸ 3 ਦਿਨਾਂ ਦਾ ਹੈ, ਪਰ ਵੀ ਉਹਨਾਂ ਨੇ 8 ਜਗ੍ਹਾ ਤੇ ਹੋਰ 5 ਜਗ੍ਹਾ ਤੇ ਹੋਰ ਆਉਣਾ, ਉਹਦੇ ਬਾਰੇ ਜਾਣਕਾਰੀ ਨਹੀਂ ਮਿਲੀ। ਅੱਗੇ ਜਿਹੀ ਜਾਣਕਾਰੀ ਮਿਲਦੀ ਜਾਊਗੀ, ਜਿੱਥੇ ਜਿੱਥੇ ਕਿੱਥੇ ਕੀ ਹੁੰਦਾ ਉੱਥੇ ਮੌਕੇ ਨਾਲ ਦੇਖਿਆ।
ਵਿਰੋਧ
ਫਿਲਹਾਲ 23 ਤਰੀਕ ਵਾਲਾ।
ਇਹ ਪਹਿਲਾਂ ਵੀ ਹੋਇਆ ਸੀ, ਪ੍ਰਧਾਨ ਮੰਤਰੀ ਮੋਦੀ ਆਏ ਸੀ, ਵਾਪਸ ਮੁੜ ਗਏ ਸੀ ਫਿਰੋਜ਼ਪੁਰ, ਬੜਾ ਉਹ ਮਾਮਲਾ ਬੜਾ ਤੂਲ ਫੜਿਆ ਸੀ, ਪੰਜਾਬ ਨੂੰ ਜੋੜਿਆ ਗਿਆ ਸੀ, ਸਮੁੱਚੇ ਪੰਜਾਬ ਨੂੰ ਕਿਸਾਨ ਜਥੇਬੰਦੀਆਂ ਨੂੰ। ਤਕੜੇ ਸੁਰੱਖਿਆ ਪ੍ਰਬੰਧ ਹੋਣਗੇ, ਕਿੱਦਾਂ ਦੀ ਰਣਨੀਤੀ ਹੋਵੇਗੀ?
ਪਹਿਲਾਂ ਵੀ ਹੋਇਆ ਜਿਹੜਾ ਮਤਲਬ ਪ੍ਰਧਾਨ ਮੰਤਰੀ ਆਏ ਨੇ ਆਪਣੇ ਪਿੱਛੇ, ਉਦੋਂ ਮੁੜ ਗਏ ਸੀ, ਉਹਦਾ ਆਪਦੇ ਕਾਰਨਾਂ ਕਰਕੇ ਮੁੜ ਗਏ ਸੀ। ਪ੍ਰਦਰਸ਼ਨ ਤਾਂ ਉਦੋਂ ਵੀ ਜ਼ੋਰਦਾਰ ਹੋਏ ਨੇ, ਉਦੋਂ ਕੁਛ ਇਸ਼ੂ ਹੋਰ ਸੀਗਾ ਤੇ ਇਹ ਹੁਣ ਹੋਰ ਗੱਲ ਹੈ। ਜਾਣੀ ਹੁਣ ਇਸ ਤਰ੍ਹਾਂ ਦੀ ਉਹ ਬਹਾਨੇਬਾਜ਼ੀ ਕਿ ਅਸੀਂ ਮੈਨੂੰ ਪੰਜਾਬ ਦੇ ਵਿੱਚ ਬੜਾ ਖਤਰਾ ਸੀ, ਉਹ ਤਾਂ ਉਹਦੀ ਆਪਦੀ ਕਾਰਨਾਂ ਕਰਕੇ ਇਕੱਠ ਨਹੀਂ ਸੀ ਹੋਇਆ, ਬਰਸਾਤ ਪੈ ਗਈ ਜਾਂ ਉਹਨਾਂ ਤੋਂ ਬੰਦੋਬਸਤ ਨਹੀਂ ਹੋਇਆ ਜਾਂ ਲੋਕ ਨਹੀਂ ਆਏ, ਉਹਨਾਂ ਦਾ ਆਪਦਾ ਕਾਰਨ ਹੋਊ। ਹੁਣ ਤਾਂ ਇਹ ਮਤਲਬ ਚੋਣ ਪ੍ਰਚਾਰ ਦੇ ਵਿੱਚ, ਚੋਣ ਦੇ ਵਿੱਚ ਉਹਦਾ ਆਪਦਾ ਕੰਮ ਚੋਣ ਪ੍ਰਚਾਰ ਕਰਨਾ ਹੋਣਾ, ਲੋਕਾਂ ਕੋਲੇ ਦੱਸਣ ਦਾ ਉਹਨਾਂ ਦਾ ਜਮਹੂਰੀ ਹੱਕ ਹੋ ਕੇ ਆਉਣ। ਅਸੀਂ ਵੀ ਆਪਣੇ ਤਰੀਕੇ ਨਾਲ ਉਹਦੇ ਲੋਕਾਂ ਨੂੰ ਦੱਸਾਂਗੇ ਵੀ ਇਹ ਜਿਹੜੇ ਹੁਣ ਤੁਹਾਡੇ ਕੋਲੇ ਪਰਚੀਆਂ ਲੈ ਕੇ ਪਾਵਰ ਹਾਸਲ ਕਰਨ ਦੇ ਦੁਬਾਰੇ ਆਏ ਨੇ, 10 ਸਾਲ ਹੋ ਗਏ ਜਿਹਨਾਂ ਨੂੰ ਰਾਜ ਕੇ, 10 ਸਾਲ ਦੇ ਵਿੱਚ ਕੀ ਕਰਦੇ ਰਹੇ ਨੇ ਤੇ ਲੋਕਾਂ ਨਾਲ ਇਹਨਾਂ ਨੇ ਕਿੰਨੀ ਧੋਖ ਵਿਸ਼ਵਾਸਘਾਤ ਕੀਤਾ ਤੇ ਕਿਹੜੇ ਕਾਰਪੋਰੇਟ ਮੁਨਾਫੇ ਦੇ ਕੇ ਕਿਹੜੇ ਕਿਹੜੇ ਕਿੱਤੇ ਇਹਨਾਂ ਨੇ ਹੁਣ ਤੱਕ ਤਬਾਹ ਕੀਤੇ ਨੇ। ਕਾਨੂੰਨ ਖੇਤਰ ਉਹ ਕੀਤਾ, ਛੋਟੀ ਸਨਅਤ ਕੀਤੀ ਹੈ, ਪਬਲਿਕ ਸੈਕਟਰ ਦਿੱਤਾ। ਸਾਰੀਆਂ ਗੱਲਾਂ ਜਿਹੜੀਆਂ ਹੁਣ ਤੱਕ ਦੇ ਇਹਨਾਂ ਨੇ ਵਰਤਾ ਕੇ ਕਾਰਪੋਰੇਟ ਦੇ ਪੱਖ 'ਚ ਭੁਗਤੀਆਂ ਨੇ, ਕਾਰਪੋਰੇਟਾਂ ਦਾ ਮੁਨਾਫਾ ਨੋਟਬੰਦੀ ਕਰਕੇ, GST ਵਗੈਰਾ ਕਰਕੇ, CAA ਲਿਆ ਕੇ, ਤੇ ਜਿਹੜੀਆਂ ਵੀ ਇਹਨਾਂ ਨੇ ਹੁਣ ਤੱਕ ਦੀਆਂ ਕਾਰਗੁਜ਼ਾਰੀਆਂ ਲੋਕਾਂ ਦੇ ਸਾਹਮਣੇ ਨੇ, ਲੋਕਾਂ ਨੂੰ ਪਤਾ, ਉਹ ਲੈ ਕੇ ਜਾਵਾਂਗੇ ਤੇ ਇਹਨਾਂ ਨੂੰ ਨੰਗੇ ਕਰਾਂਗੇ। ਹੁਣ ਇਹ ਇਹਨਾਂ ਨੂੰ ਮੂੰਹ ਨਾ ਲਾਓ, ਅਸੀਂ ਸੱਦਾ ਦੇ।
ਸ਼ੰਭੂ ਬਾਰਡਰ ਤੇ ਜਿਹੜਾ ਧਰਨਾ ਉੱਥੇ ਸਮਾਪਤ ਹੋਇਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਸ਼ੰਭੂ ਬਾਰਡਰ ਵਾਲਾ ਉਹਨਾਂ ਸਾਥੀਆਂ ਦਾ ਹੈ, ਇਹ ਤਾਂ ਉਹਦਾ ਜਵਾਬ ਵੀ ਦੇ ਸਕਦੇ ਨੇ। ਉਹਨਾਂ ਕਿੰਨਾ ਚਿਰ ਚਲਾਉਣਾ, ਸਮਾਪਤ ਕਰਨਾ ਕਿ ਨਹੀਂ ਕਰਨਾ, ਇਹ ਉਹਨਾਂ ਦਾ।
ਐਸਕੇਐਮ।